ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਸ ਟਾਈਮ ਅਸੀਂ ਮੌਜੂਦ ਹਾਂ ਅਸ਼ੋਕ ਹਸਪੀਟਲ ਦੇ ਜਿਹੜਾ ਰਸਤਾ ਜਾ ਰਿਹਾ ਤਹਿਸੀਲ ਤੋਂ ਆ, ਤੁਹਾਨੂੰ ਦਿਖਾ ਰਿਹਾ, ਜਿਹੜਾ ਤਹਿਸੀਲ ਰੋਡ ਤੋਂ ਰਸਤਾ ਆ ਰਿਹਾ ਹੈ, ਉਹਦੇ ਇੱਕ ਅੱਗੇ ਜਾ ਕੇ ਨਾ ਇੱਕ ਗਲੀ ਹੈ ਜੋ ਕਿ ਬਹੁਤ ਚੱਲਦੀ ਹੈ। ਉਹਦੇ 'ਚ ਇੱਕ- ਇੱਕ ਸੂਚਨਾ ਮਿਲੀ ਸੀ, ਇੱਕ ਰਸਤੇ 'ਚ ਜਿਹੜੀ ਲੋਕ ਟਾਈਲ ਹੈ ਉਹ ਬੈਠ ਗਈ। ਇੱਕ ਤਾਂ ਸਟਰੀਟ ਲਾਈਟ ਵੀ ਘੱਟ ਵੱਧ ਚੱਲਦੀ ਹੈ ਤੇ ਰਾਤ ਬਰਾਤੇ ਕੋਈ ਨਾ ਕੋਈ ਹਾਦਸਾ ਹੋਣ ਦਾ ਡਰ ਬਣਿਆ ਰਹਿੰਦਾ ਹੈ। ਆਓ ਜਿਹੜੇ ਸਥਾਨਕ ਲੋਕ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਜੀ ਆਂਟੀ, ਤੁਹਾਡਾ ਕੀ ਨਾਮ ਹੈ ਜੀ?
ਕਮਲੇਸ਼ ਰਾਣੀ।
ਜਿਹੜਾ ਟੋਆ ਪਿਆ ਹੈ, ਇਹ ਕਦੋਂ ਪਿਆ ਜੀ ਇਹ ਤਾਂ?
ਇਹ ਹਫਤਾ ਦਸ ਦਿਨ ਹੋ ਗਏ।
ਅੱਛਾ, ਇਹਦੀ ਕੋਈ ਦਰਖਾਸਤ ਦਿੱਤੀ ਤੁਸੀਂ ਜੀ?
ਨਹੀਂ, ਅਸੀਂ ਨਹੀਂ ਕੋਈ ਦਿੱਤੀ ਨਹੀਂ।
ਅੱਛਾ, ਕੋਈ ਵੀ ਕੋਈ ਅੱਛਾ।
ਪਹਿਲਾਂ ਵੀ ਹੋ ਗਿਆ ਸੀ। ਦੁਬਾਰੇ ਫੇਰ ਹੋ ਗਿਆ।
ਤੇ ਕੀ ਮੰਗ ਕਰਦੇ ਤੁਸੀਂ ਜੀ?
ਇਹ ਠੀਕ ਹੋਣਾ ਚਾਹੀਦਾ।
ਸੜਕ ਬਣਨੀ ਚਾਹੀਦੀ ਹੈ।
ਹੋਰ ਸੜਕ ਵੀ ਉਹ ਟੁੱਟੀ ਪਈ ਹੈ ਸਾਰੀ, ਉਹ ਵੀ ਬਣਨੀ ਚਾਹੀਦੀ ਹੈ।
ਠੀਕ ਹੈ। ਕੀ ਨਾਮ ਹੈ ਜੀ?
ਮੇਰਾ ਨਾਮ ਸ਼ੁਭਮ ਬਾਂਸਲ ਹੈ ਜੀ।
ਸ਼ੁਭਮ ਜੀ, ਜਿਹੜਾ ਟੋਆ ਪਿਆ ਹੋਇਆ ਇਹਦੇ ਵਿੱਚ ਕੀ ਕਹੋਗੇ ਤੁਸੀਂ ਜੀ?
ਇਹ ਇੱਕ ਤਾਂ ਬਹੁਤ ਗਲਤ ਹੈ ਜੀ। ਕੋਈ ਗੱਡੀ ਜਾਂਦੀ ਹੈ, ਮੋਟਰਸਾਈਕਲ ਜਾਂਦਾ ਹੈ, ਇਹ 'ਚ ਗਿਰਨ ਦਾ ਡਰ ਹੈ ਜੀ। ਨਾ ਇਹਨੂੰ ਕੋਈ ਠੀਕ ਕਰਾਉਂਦਾ ਨਾ ਕਰਦਾ। ਉੱਥੇ ਵੀ ਖੱਡਾ ਪਿਆ, ਸਾਰੀ ਸੜਕ ਖਰਾਬ ਹੈ ਜੀ। ਇਹ ਨਵੇਂ ਸਿਰੇ ਤੋਂ ਬਣਨੀ ਚਾਹੀਦੀ ਹੈ। ਕੱਲ੍ਹ ਨੂੰ ਬੱਚੇ ਦੀ ਵੈਨ ਵੀ ਆਉਂਦੀਆਂ ਨੇ, ਕੋਈ ਗੱਡੀ ਵੀ ਆਉਂਦੀ ਹੈ, ਉਸ ਕਰਕੇ ਬਹੁਤ ਦਿੱਕਤ ਆ ਜਾਂਦੀ ਹੈ। ਸੀਵਰੇਜ ਹੋਣ ਕਰਕੇ ਮਨ ਕਰੇ ਬੈਠਣ ਜਮ੍ਹਾਂ ਜਮ੍ਹਾਂ ਬੈਠੀ ਜਾ ਰਹੀ ਹੈ ਸੜਕ।
ਇਹ ਕਿੰਨੇ ਕੁ ਦਿਨ ਹੋ ਗਏ ਪਏ ਨੂੰ ਜੀ?
ਇਹ ਹਫ਼ਤਾ ਦਸ ਦਿਨ ਹੋ ਗਏ ਜੀ।
ਅੱਛਾ, ਇਹਦੀ ਕੋਈ ਤੁਸੀਂ ਦਰਖਾਸਤ ਵਗੈਰਾ ਦਿੱਤੀ ਸੀ ਕਮੇਟੀ 'ਚ?
ਨਹੀਂ ਦਿੱਤੀ ਨਹੀਂ ਜੀ, ਪਰ ਬਾਕੀ ਹੋਣਾ ਚਾਹੀਦਾ, ਆਪਣਾ ਚਾਹੀਦਾ ਜੀ, ਮਾਰਕੀਟ ਕਮੇਟੀ ਨੂੰ ਕਿ ਚਾਹੀਦਾ, ਐਮ ਸੀ ਨੂੰ ਚਾਹੀਦਾ ਜੀ ਕਿ ਦੇਖਣੇ।
ਕਿਹੜਾ ਐਮਸੀ ਹੈ ਤੁਹਾਡਾ?
ਅਜੀਤ ਰਾਏ।
ਨਾਮ ਹੈ ਤੁਹਾਡਾ?
ਪ੍ਰਿੰਸ ਗਰਗ ਜੀ।
ਪ੍ਰਿੰਸ, ਜਿਹੜਾ ਇਹ ਜਿਹੜਾ ਫਰਸ਼ ਬੈਠਾ ਟੋਆ ਪਿਆ ਹੋਇਆ, ਉਹਦੇ ਵਿੱਚ ਕੀ ਕਹੋਗੇ?
ਸਰ, ਹਫਤਾ ਦਸ ਦਿਨ ਹੋ ਗਈ ਔਰ ਉਹ ਗੱਡੀਆਂ ਵੀ ਲੰਘਦੀਆਂ ਨੇ ਰਾਤ ਸਵੇਤੇ, ਜੋ ਕਿ ਨਫਾ ਨੁਕਸਾਨ ਵੀ ਹੋ ਸਕਦਾ ਕਿਸੇ ਦਾ ਵੀ। ਕਿਸੇ ਵੀ ਟਾਈਮ ਗੱਡੀ ਇਹਦੇ ਵਿੱਚ ਗਿਰ ਸਕਦੀ ਹੈ, ਮੋਟਰਸਾਈਕਲ ਵੀ ਗਿਰ ਸਕਦੇ ਨੇ, ਪਰ ਜੇ ਕੋਈ ਗਿਰਦਾ ਹੈ ਤਾਂ ਨਗਰ ਕੌਂਸਲ ਜ਼ਿੰਮੇਵਾਰ ਬਣਦੀ ਹੈ।